ਬਟਾਲਾ ਤੋਂ ਖਬਰ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਪੰਜਾਬ ਪੁਲਿਸ ਵੱਲੋਂ ਇੱਕ ਗੈਂਗਸਟਰ ਦਾ ਐਨਕਾਊਂਟਰ ਕਰਨ ਦਾ ਇੱਕ ਵੱਡਾ ਦਾਅਵਾ ਕੀਤਾ ਹੈ। ਤੁਹਾਨੂੰ ਦੱਸ ਦਈਏ ਦੁਬਾਰੇ ਕਿ ਜੱਗੂ ਭਗਵਾਨਪੁਰੀਏ ਦੇ ਨਾਲ ਇਹ ਜੁੜਿਆ ਗੈਂਗਸਟਰ ਪੰਜਾਬ ਪੁਲਿਸ ਵੱਲੋਂ ਐਨਕਾਊਂਟਰ ਕੀਤਾ ਗਿਆ। ਬਟਾਲਾ ਦੇ ਵਿੱਚ ਕਲਾਨੌਰ ਦੇ ਵਿੱਚ ਇਹ ਘਟਨਾ ਵਾਪਰੀ ਦੱਸੀ ਜਾ ਰਹੀ ਆ। ਤੁਹਾਨੂੰ ਦੱਸ ਦਈਏ ਕਿ ਕਲਾਨੌਰ ਦੇ ਵਿੱਚ ਇਹ ਦੱਸਿਆ ਜਾ ਰਿਹਾ ਕਿ ਕੁਝ ਦਿਨ ਪਹਿਲਾਂ ਹੀ ਇੱਕ ਡਾਕਟਰ ਦੀ ਦੁਕਾਨ ਦੇ ਉੱਤੇ ਫਾਇਰਿੰਗ ਕੀਤੀ ਸੀ, ਉਹਨੂੰ ਲੈ ਕੇ ਇਹ ਦੱਸਿਆ ਜਾ ਜਾ ਰਿਹਾ ਕਿ ਉਹੀ ਗੈਂਗਸਟਰ ਆ ਜਿਹੜਾ ਕਿ ਜੱਗੂ ਭਗਵਾਨਪੁਰੀਏ ਦਾ ਗੁਰਗਾ, ਜਿਹੜਾ ਦੱਸਿਆ ਜਾ ਰਿਹਾ ਕਿ ਪੰਜਾਬ ਪੁਲਿਸ ਵੱਲੋਂ ਅੱਜ ਐਨਕਾਊਂਟਰ ਕੀਤਾ ਗਿਆ। ਪਹਿਲਾਂ ਤੁਹਾਨੂੰ ਡੀਐਸਪੀ ਸੰਜੀਵ ਕੁਮਾਰ ਦਾ ਜਿਹੜਾ ਬਿਆਨ ਸੁਣਾ ਦਿੰਦੇ ਆ, ਫਿਰ ਤੁਹਾਨੂੰ ਦੱਸਦੇ ਆ ਕਿ ਐਨਕਾਊਂਟਰ ਸਹੀ ਆ। ਤੁਸੀਂ ਕਮੈਂਟ ਕਰਕੇ ਦੱਸਣਾ ਕਿ ਜਿਹੜਾ ਇਹ ਫੇਕ ਐਨਕਾਊਂਟਰ ਆ ਕਿ ਅਸਲੀ ਆ, ਪਰ ਕਹਾਣੀ ਸੇਮ ਉਹੀ ਆ, ਕਹਾਣੀ ਦੀ ਵਤੰਦਰ ਬਦਲਦੇ। ਤੇ ਪਹਿਲਾਂ ਤੁਹਾਨੂੰ ਜਿਹੜਾ ਇੱਕ ਬਿਆਨ ਸੁਣਾ ਦਈਏ ਡੀਐਸਪੀ ਸੰਜੀਵ ਕੁਮਾਰ ਦਾ।
ਰਜਵੰਤ ਕੌਰ ਸੇਖਵਾਂ ਦੇ ਇਹਨਾਂ ਦੀ ਟੀਮ ਇੱਥੇ ਆਈ ਹੈ। ਇੱਥੇ ਕਲੇਰ ਕਲਾਂ ਕੁੰਜਰ ਅਹ, ਪਿੰਡ ਦੇ ਵਿਚਕਾਰ ਨਹਿਰ ਦੇ ਕੰਢੇ ਤੇ। ਉੱਥੋਂ ਜਦੋਂ ਬਰਾਮਦਗੀ ਕਰਵਾਉਣ ਲੱਗੇ, ਪ੍ਰੀਕਾਸ਼ਨਸ ਪੂਰੀਆਂ ਲਈਆਂ ਗਈਆਂ ਸੀ। ਵੈਸੇ ਐਸਐਚਓ ਸਾਹਿਬ ਖੁਦ ਉਹ ਕੁਛ ਨਹੀਂ ਸੀ ਉਸ ਵੇਲੇ, ਤੇ ਇਹਨੇ ਉੱਥੋਂ ਕੱਢ ਕੇ ਤੇ ਦੋ ਫਾਇਰ ਕੀਤੇ ਨੇ ਜੀ, ਤੇ ਐਸਐਚਓ ਸਾਹਿਬ ਦੇ ਜਿਹੜੇ ਰੀਡਰ ਕਮ ਗਨਮੈਨ ਹੈ, ਉਹਨਾਂ ਵੱਲੋਂ ਵੀ ਦੋ ਰਾਉਂਡ ਫਾਇਰ ਕੀਤੇ ਗਏ। ਪਹਿਲਾ ਤੇ ਮਿਸ ਹੋ ਗਿਆ, ਦੂਸਰਾ ਉਹਦੀ ਲੈਫਟ ਲੈਗ ਤੇ ਹਿੱਟ ਕੀਤਾ। ਉਹਨੂੰ ਇਮੀਡੀਏਟਲੀ ਅਸੀਂ ਸਿਵਲ ਹਸਪੀਟਲ ਭੇਜ ਦਿੱਤਾ ਜੀ।
ਡੀਐਸਪੀ ਦਾ ਬਿਆਨ ਤੁਹਾਨੂੰ ਤੁਸੀਂ ਸੁਣ ਲਿਆ। ਕਹਿੰਦਾ ਜਿਹੜਾ ਅਸਲਾ ਸੀ ਉਹ ਜਿਹੜਾ ਇੱਕ ਜਿਹੜਾ ਕ- ਅਹ ਕਲਾਨੌਰ ਦੇ ਜਿਹੜਾ ਕਿ ਇੱਕ ਨਹਿਰ ਜਾਂਦੀ ਆ, ਉੱਥੇ ਦੱਬਿਆ ਹੋਇਆ ਸੀ, ਤੇ ਜਦੋਂ ਕਹਿੰਦਾ ਅਸੀਂ ਪੁਲਿਸ ਪਾਰਟੀ ਸਮੇਤ ਉੱਥੇ ਉਹਨੂੰ ਕਢਾਉਣ ਗਏ ਤਾਂ ਉਹਨਾਂ ਨੇ ਜਿਹੜਾ ਅਸਲਾ ਦੱਬਿਆ ਸੀ ਉਹ ਚੁੱਕ ਕੇ ਪੁਲਿਸ ਪਾਰਟੀ ਤੇ ਚਲਾ ਦਿੱਤਾ, ਤੇ ਐਸਐਚਓ ਦੇ ਰੀਡਰ ਵੱਲੋਂ ਜਿਹੜਾ ਉਹਦੇ ਉੱਤੇ ਜਿਹੜੀ ਜਵਾਬੀ ਫਾਇਰਿੰਗ ਦੇ ਕਰਨ ਦੇ ਜਿਹੜਾ ਜਵਾਬੀ ਫਾਇਰਿੰਗ ਕੀਤੀ ਗਈ ਆ ਤੇ ਉਹਦੇ ਲੱਤ ਦੇ ਵਿੱਚ ਗੋਲੀ ਲੱਗੀ ਆ ਤੇ ਹਸਪਤਾਲ ਦੇ ਵਿੱਚ ਭਰਤੀ ਕਰਾ ਦਿੱਤਾ। ਇਹ ਇੱਕ ਹੁਣ ਵੱਡਾ ਸਵਾਲ ਆ ਪੰਜਾਬ ਪੁਲਿਸ ਦਾ ਕਿ ਹਰ ਇੱਕ ਆਏ ਦਿਨ ਜਿਹੜੀ ਇਹੀ ਕਹਾਣੀ ਸੇਮ ਵਾਪਰਦੀ ਆ, ਗਿੱਟੇ 'ਚ ਗੋਲੀ ਵੱਜਦੀ ਆ, ਲੱਤ 'ਚ ਗੋਲੀ ਵੱਜਦੀ ਆ, ਪਹਿਲਾਂ ਪੁਲਿਸ ਫੜਦੀ ਆ, ਫੜ ਕੇ ਫਿਰ ਉਹਨਾਂ ਨੂੰ ਅਸਲਾ ਬਰਾਮਦ ਕਰ- ਕਰਨ ਜਾਂਦੀ ਆ, ਫਿਰ ਇੱਕ ਫੀਤੇ ਚੱਕ ਲੈਂਦੇ ਆ, ਫੀਤੇ ਮਿਲਣ ਲੱਗ ਜਾਂਦੇ ਆ। ਪਰ ਸਾਨੂੰ ਇੱਥੇ ਇੱਕ ਸੋਚਣਾ ਪਊਗਾ, ਸਾਡੀ ਜੁਡੀਸ਼ਰੀ ਨੂੰ ਸੋਚਣਾ ਪਊਗਾ, ਸਾਡੀਆਂ ਅਦਾਲਤਾਂ ਨੂੰ ਸੋਚਣਾ ਪਊਗਾ। ਸਾਡੀਆਂ ਅਦਾਲਤਾਂ ਇੱਥੇ ਚੁੱਪ ਕਿਉਂ ਆ? ਇੱਥੇ ਵਿ- ਬੁੱਧੀਜੀਵੀ ਪਾ ਜਿਹੜਾ ਲੋਕ ਆ, ਉਹ ਚੁੱਪ ਕਿਉਂ ਆ? ਇੱਥੇ ਦੂਜੀਆਂ ਧਿਰਾਂ ਚੁੱਪ ਕਿਉਂ ਆ? ਉਹ ਕਿਉਂ ਨਹੀਂ ਜਿਹੜਾ ਕਿ ਜਿਹੜਾ ਕਲੀਅਰ ਕਰਦੇ ਕਿ ਭਾਈ ਇਸ ਨੇ ਗੋਲੀ ਚਲਾਈ ਆ ਫਲਾਨੇ ਬੰਦੇ ਤੇ, ਇਹਨੂੰ ਫੜਿਆ, ਇਹਨੂੰ ਫੜ ਕੇ ਜਿਹੜਾ ਰਿਕਵਰੀ ਦੇ ਲਈ ਲਿਆਂਦਾ ਤੇ ਉਹਨੇ ਜਿਹੜਾ ਸਾਡੀ ਪੁਲਿਸ ਪਾਰਟੀ ਤੇ ਗੋਲੀ ਚਲਾ ਦਿੱਤੀ?
ਇਹ ਕਿੱਥੋਂ ਦਾ ਜਾਇਜ਼ ਆ? ਇਹ ਇਹ ਸਾਰੇ ਜਿਹੜੇ ਜਿੰਨੇ ਵੀ ਹੋ ਰਹੇ ਆ, ਇੱਕਾ ਦੁੱਕਾ ਨੂੰ ਛੱਡ ਕੇ ਸਾਰੇ ਜਿਹੜੇ ਕਿ ਫੇਕ ਐਨਕਾਊਂਟਰ ਹੋ ਰਹੇ ਆ। ਮੈਂ ਤੁਹਾਨੂੰ ਪਹਿਲਾਂ ਵੀ ਬੜੇ ਵਾਰੀ ਦੁਹਰਾਇਆਗਾ, ਸਾਡੀ ਕਿਸੇ ਦੇ ਨਾਲ ਸਾਡੀ ਕੋਈ ਭੂਆ ਮਾਸੀ ਦਾ ਮੁੰਡਾ ਨਹੀਂ ਲੱਗਦਾ ਕੋਈ। ਤੁਸੀਂ ਫੜੋ ਉਹਨੂੰ, ਕਾਨੂੰਨ ਦੇ ਮੁਤਾਬਕ ਉਹਨੂੰ ਅਦਾਲਤ ਦੇ ਵਿੱਚ ਪੇਸ਼ ਕਰੋ। ਅਦਾਲਤ ਜੋ ਕੁਝ ਕਰਦੀ ਆ, ਜੋ ਸਜ਼ਾ ਦਿੰਦੀ ਆ, ਤੇ ਉਹ ਉਹਦੇ ਉੱਤੇ ਤੁਸੀਂ ਯਕੀਨ ਰੱਖੋ। ਤੇ ਇਹ ਕਿੱਥੋਂ ਦਾ ਨਿਆਂ ਗਾ ਜਿਹੜਾ ਕਿ ਤੁਸੀਂ ਫੜਦੇ ਹੋ, ਹਰ ਇੱਕ ਦੇ ਗੋਡੇ ਦੇ ਵਿੱਚ, ਗਿੱਟੇ ਦੇ ਵਿੱਚ, ਪੱਟ ਦੇ ਵਿੱਚ ਗੋਲੀ ਮਾਰਦੇ ਹੋ ਤੇ ਫਿਰ ਕਹਿ ਦਿੰਦੇ ਹੋ ਜੀ ਅਸੀਂ ਐਨਕਾਊਂਟਰ ਕਰ ਦਿੱਤਾ। ਪੰਜਾਬ ਦੇ ਵਿੱਚ ਇਸ ਵੇਲੇ ਦਹਿਸ਼ਤ ਦਾ ਮਾਹੌਲ ਪੁਲਿਸ ਨੇ ਇੱਕ ਸਿਰਜਿਆ ਹੋਇਆ ਹੈਗਾ। ਇੱਕ ਪਾਸੇ ਗੈਂਗਸਟਰ ਆ, ਦੂਜੇ ਪਾਸੇ ਪੁਲਿਸ ਆ, ਤੇ ਗੈਂਗਸਟਰ ਗੋਲੀ ਚਲਾ ਦਿੰਦੇ ਆ, ਦੂਸਰੇ ਪਾਸੇ ਪੁਲਿਸ ਗੋਲੀ ਚਲਾ ਦਿੰਦੀ ਆ। ਤੇ ਗੋਲੀਆਂ ਕਿਵੇਂ ਚੱਲ ਰਹੀਆਂ ਨੇ ਇਹ ਅੱਜ ਧੜਾ ਧੜ ਗੋਲੀਆਂ ਚੱਲ ਰਹੀਆਂ ਨੇ। ਇਹ ਇੱਕ ਪ- ਬਰਬਾਦੀ ਦਾ, ਪੰਜਾਬ ਦੀ ਬਰਬਾਦੀ ਦਾ ਜਿਹੜਾ ਕਾਰਨ ਬਣ ਰਹੀਆਂ ਨੇ। ਬੜੇ ਤੇ ਸੋਚਣ ਤੇ ਸਮਝਣ ਵਾਲੀ ਗੱਲ ਆ ਇੱਥੇ। ਤੇ ਕਿੱਥੋਂ ਗੈਂਗਸਟਰ ਆਉਂਦੇ ਆ, ਕਿੱਥੋਂ ਗੋਲਾ ਬਰੂਦ ਆਉਂਦਾਗਾ, ਨਾ ਹੀ ਦੱਸਿਆ ਜਾ ਰਿਹਾ ਕਿ ਕਿੱਥੋਂ ਜਿਹੜੇ ਰਿਵਾਲਵਰ ਆਉਂਦੇ ਆ, ਪਿਸਤੌਲ ਆਉਂਦੇ ਆ, ਕਿੱਥੋਂ ਆਉਂਦੇ ਆ। ਅਜੇ ਤੱਕ ਪੁਲਿਸ ਨੇ ਇਹ ਨਹੀਂ ਕਲੀਅਰ ਕੀਤਾ ਗਿਆ। ਇਹ ਜ਼ਰੂਰ ਦੱਸ ਦਿੰਦੇ ਆ ਕਿ ਉਹਦੇ ਕੋਲ ਜੀ ਫਲਾਨੇ ਇੰਨੇ ਹਥਿਆਰ ਫੜ ਲਏ, ਬਸ ਗੋਲੀ ਜ਼ਰੂਰ ਆ ਕਿ ਪੁਲਿਸ ਵੱਲ ਹੀ ਚਲਾਉਂਦਾ ਗੋਲੀ ਹਰ ਇੱਕ ਗੈਂਗਸਟਰ ਜਿਹੜਾ ਫੜਿਆ ਹੁੰਦਾ। ਤੁਸੀਂ ਇਹ ਦੱਸ ਦਿਓ, ਚਾਹੇ ਕਿੱਡਾ ਵੱਡਾ ਖਤਰਨਾਕ ਅੱਤਵਾਦੀ ਹੋਵੇ, ਕਿੱਡਾ ਵੱਡਾ ਜਿਹੜਾ ਕੋ ਫੜਿਆ ਹੋਵੇ, ਤੇ ਉਹ ਆਸਲਾ ਕਦੇ ਤੁਸੀਂ ਇਹ ਦੇਖਿਆ ਕਿ ਕਿਤੇ ਉਹਦੇ ਆਸਲਾ ਚਲਾਇਆ ਹੋਵੇ ਪੁਲਿਸ ਵਾਲਾ? ਇਹ ਜਿੰਨੇ ਵੀ ਜਿਹੜੀਆਂ ਸਾਰੀਆਂ ਇੱਕ ਫੇਕ ਐਨਕਾਊਂਟਰ ਨੇ, ਜਿਹੜੇ ਝੂਠੇ ਪੁਲਿਸ ਐਨਕਾਊਂਟਰ ਕੀਤੇ ਜਾ ਰਹੇ ਆ, ਇਹ ਸਾਡੀਆਂ ਅਦਾਲਤਾਂ ਨੂੰ ਸੁੱਤੀਆਂ ਪਈਆਂ ਨੇ, ਉਹਨਾਂ ਨੂੰ ਇਹ ਜਾਗਣਾ ਚਾਹੀਦਾ। ਇਹਨਾਂ ਤੇ ਸੁਮੋਟੋ ਨੋਟਿਸ ਲੈਣਾ ਚਾਹੀਦਾ ਕਿ ਜਿਹੜੀ ਕਿ ਪ- ਜਿਹੜੀ ਆ ਪੰਜਾਬ ਪੁਲਿਸ ਆ ਜਿਹੜੀ ਇਹ ਕਿਉਂ ਜਿਹੜੀ ਕਿ ਫੇਕ ਐਨਕਾਊਂਟਰ ਕਰ ਰਹੀ ਆ, ਕੀ ਇਹਦੇ ਪਿੱਛੇ ਮਤਲਬ ਆ, ਕੀ ਇਹ ਸੰਦੇਸ਼ ਦੇਣਾ ਚਾਹੁੰਦੀ ਆ, ਕੀ ਇਹ ਡਰਾਉਣਾ ਚਾਹੁੰਦੀ ਆ ਕਿ ਜਿਹੜਾ ਗੈਂਗਸਟਰਵਾਦ ਖਤਮ ਹੋ ਜੇ। ਹਰ ਇੱਕ ਕਹਿੰਦਾ ਕਿ ਖਤਮ ਹੋਣਾ ਚਾਹੀਦਾ, ਪਰ ਇਹ ਤਰੀਕਾ ਨਹੀਂ, ਤਰੀਕਾ ਬੜਾ ਹੋਰ ਤਰੀਕੇ ਨੇ, ਬੜੇ ਸਮਝਾਉਣ ਦੇ ਤਰੀਕੇ ਨੇ, ਬੜਾ ਕੁਝ ਹੋ ਸਕਦਾ। ਜਿਸ ਤਰ੍ਹਾਂ ਨਕਸਲਬਾੜੀਆਂ ਨੂੰ ਜਿਹੜਾ ਕਿ ਇੱਕ ਤਰੀਕਾ ਅਪਣਾਇਆ ਯੂਪੀ ਦੀ ਸਰਕਾਰ ਵੱਲੋਂ, ਲਗਾਤਾਰ ਜਿਹੜੇ ਉਹ ਅਪ- ਜਿਹੜਾ ਹਥਿਆਰ ਸੁੱਟ ਵੀ ਰਹੇ ਆ ਤੇ ਸ਼ਾਮਲ ਵੀ ਹੋ ਰਹੇ ਆ, ਤੇ ਬਹੁਤ ਹੀ ਜਿਹੜਾ ਕਾਰਗਰ ਵੀ ਸਿੱਧ ਹੋ ਰਿਹਾ ਯੂਪੀ ਸਰਕਾਰ ਉਹਦੇ ਵਿੱਚ ਆ। ਪਰ ਪੰਜਾਬ ਸਰਕਾਰ ਦਾ ਜਿਹੜਾ ਇੱਕ ਇਹ ਤਰੀਕਾ ਗਾ, ਜਿਹੜਾ ਇਹ ਤ- ਤੌਰ ਤਰੀਕਾ ਜਿਹੜਾ ਮੈਨੂੰ ਲੱਗਦਾ ਕਿ ਸਹੀ ਨਹੀਂ। ਤੁਹਾਨੂੰ ਕੀ ਲੱਗਦਾ, ਤੁਸੀਂ ਆਪਣੇ ਕਮੈਂਟ ਕਰਕੇ ਜ਼ਰੂਰ ਜਵਾਬ ਦੇਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।